ਬੱਲੇ ਬੱਲੇ ਵੀ ਨਾਲੇ ਸੱਸਾਂ ਨੂੰਹਾਂ ਮੰਗਦੀਆਂ, ਬੱਲੇ ਬੱਲੇ ਵੀ ਨਾਲੇ ਸੱਸਾਂ ਨੂੰਹਾਂ ਮੰਗਦੀਆਂ, ਨਾਲੇ ਰੋਂਦੀਆਂ ਕੰਧਾਂ ਦੇ ਪਰਛਾਵੇਂ, ਨਾਲੇ ਸੱਸਾਂ ਨੂੰਹਾਂ ਮੰਗਦੀਆਂ। ਬੱਲੇ ਬੱਲੇ ਵੀ ਸੱਸੜੀ ਨੇ ਮਿਹਣਾ ਮਾਰਿਆ, ਬੱਲੇ ਬੱਲੇ ਵੀ ਸੱਸੜੀ ਨੇ ਮਿਹਣਾ ਮਾਰਿਆ, ਸਾਉਣ ਲੰਘ ਗਿਆ ਸੰਧਾਰਾ ਨਾ ਆਇਆ, ਸੱਸੜੀ ਨੇ ਮਿਹਣਾ ਮਾਰਿਆ। ਸਾਉਣ ਲੰਘ ਗਿਆ ਸੰਧਾਰਾ ਨਾ ਆਇਆ, ਸੱਸੜੀ ਨੇ ਮਿਹਣਾ ਮਾਰਿਆ। ਬੱਲੇ ਬੱਲੇ ਵੀ ਅੱਧੀ ਰਾਤ ਖੱਤ ਲਿਖਿਆ, ਦਿਨ ਚੜ੍ਹਦੇ ਨੂੰ ਵੀਰ ਬੁਲਾਇਆ। ਅੱਧੀ ਰਾਤ ਖੱਤ ਲਿਖਿਆ, ਦਿਨ ਚੜ੍ਹਦੇ ਨੂੰ ਵੀਰ ਬੁਲਾਇਆ, ਅੱਧੀ ਰਾਤ ਖੱਤ ਲਿਖਿਆ। ਬੱਲੇ ਬੱਲੇ ਨੀ ਵੀਰ ਮੇਰਾ ਮੱਥਾ ਟੇਕਦਾ, ਬੱਲੇ ਬੱਲੇ ਨੀ ਵੀਰ ਮੇਰਾ ਮੱਥਾ ਟੇਕਦਾ, ਸੱਸ ਚੰਦਰੀ ਨੇ ਮੂੰਹੋਂ ਨਾ ਬੁਲਾਇਆ, ਵੀਰ ਮੇਰਾ ਮੱਥਾ ਟੇਕਦਾ। ਸੱਸ ਚੰਦਰੀ ਨੇ ਮੂੰਹੋਂ ਨਾ ਬੁਲਾਇਆ, ਵੀਰ ਮੇਰਾ ਮੱਥਾ ਟੇਕਦਾ। ਬੱਲੇ ਬੱਲੇ ਨੀ ਵੀਰ ਮੇਰਾ ਪਾਣੀ ਮੰਗਦਾ, ਬੱਲੇ ਬੱਲੇ ਨੀ ਵੀਰ ਮੇਰਾ ਪਾਣੀ ਮੰਗਦਾ, ਮੈਂ ਵੀ ਦੁੱਧ ਦਾ ਗਲਾਸ ਫੜਾਇਆ, ਵੀਰ ਮੇਰਾ ਪਾਣੀ ਮੰਗਦਾ। ਮੈਂ ਵੀ ਦੁੱਧ ਦਾ ਗਲਾਸ ਫੜਾਇਆ, ਵੀਰ ਮੇਰਾ ਪਾਣੀ ਮੰਗਦਾ। ਬੱਲੇ ਬੱਲੇ ਵੇ ਵੀਰਾ ਤੇਰੇ ਫੁਲਕੇ ਨੂੰ, ਬੱਲੇ ਬੱਲੇ ਵੇ ਵੀਰਾ ਤੇਰੇ ਫੁਲਕੇ ਨੂੰ, ਵੇ ਮੈਂ ਖੰਡ ਦਾ ਪਲੇਥਣ ਲਾਵਾਂ, ਵੀਰਾ ਤੇਰੇ ਫੁਲਕੇ ਨੂੰ। ਵੇ ਮੈਂ ਖੰਡ ਦਾ ਪਲੇਥਣ ਲਾਵਾਂ, ਵੀਰਾ ਤੇਰੇ ਫੁਲਕੇ ਨੂੰ। ਬੱਲੇ ਬੱਲੇ ਨੀ ਸਰਵਣ ਵੀਰ ਕੁੜੀਓ, ਬੱਲੇ ਬੱਲੇ ਨੀ ਸਰਵਣ ਵੀਰ ਕੁੜੀਓ, ਚਾਵਾਂ ਨਾਲ ਭੈਣਾਂ ਨੂੰ ਲੈਣ ਆਉਂਦੇ ਸਰਵਣ ਵੀਰ ਕੁੜੀਓ, ਚਾਵਾਂ ਨਾਲ ਭੈਣਾਂ ਨੂੰ ਲੈਣ ਆਉਂਦੇ ਸਰਵਣ ਵੀਰ ਕੁੜੀਓ। ਤੈਨੂੰ ਵੇਖ ਕੇ ਭੁੱਖੀ ਮੈਂ ਰੱਜ ਜਾਵਾਂ, ਜਾਨ ਨਾਲੋਂ ਪਿਆਰਿਆ ਵੀਰਿਆ। ਤੈਨੂੰ ਵੇਖ ਕੇ ਭੁੱਖੀ ਮੈਂ ਰੱਜ ਜਾਵਾਂ, ਜਾਨ ਨਾਲੋਂ ਪਿਆਰਿਆ ਵੀਰਿਆ।
ਬੱਲੇ ਬੱਲੇ ਨੀ ਸਰਵਣ ਵੀਰ ਬਿਨਾਂ, ਬੱਲੇ ਬੱਲੇ ਨੀ ਸਰਵਣ ਵੀਰ ਬਿਨਾਂ। ਮੇਰੀ ਗਠੜੀ ਵਣਾਂ ਦੇ ਵਿੱਚ ਰੁਲ ਗਈ ਸਰਵਣ ਵੀਰ ਬਿਨਾਂ। ਮੇਰੀ ਗਠੜੀ ਵਣਾਂ ਦੇ ਵਿੱਚ ਰੁਲ ਗਈ ਸਰਵਣ ਵੀਰ ਬਿਨਾਂ।